ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਸ਼ਰਮਨਾਕ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਕਲਯੁਗੀ ਪੁੱਤ ਨੇ ਹੀ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਖਬਰ ਆ ਆਪਣੇ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ ਰਜਿੰਦਰਗੜ੍ਹ ਤੋਂ ਆ ਰਹੀ ਆ ਕਿ ਜਿਹੜਾ ਕਲਯੁਗੀ ਪੁੱਤ ਆ ਉਸ ਦਾ ਨਾਮ ਸੁਖਪ੍ਰੀਤ ਦੱਸਿਆ ਜਾ ਰਿਹਾ ਹੈ। ਤੇ ਜਾਣਕਾਰੀ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਸੁਖਪ੍ਰੀਤ ਆ ਉਹ ਅਕਸਰ ਹੀ ਆਪਣੇ ਪਿਓ ਦੇ ਨਾਲ ਲੜਾਈ ਝਗੜਾ ਕਰਦਾ ਸੀ, ਉਸ ਦੇ ਨਾਲ ਕੁੱਟਮਾਰ ਕਰਦਾ ਸੀ, ਕਿਉਂਕਿ ਜਿਹੜਾ ਸੁਖਪ੍ਰੀਤ ਸੀ ਉਹ ਅਕਸਰ ਹੀ ਆਪਣੇ ਪਿਓ ਨੂੰ ਕਹਿੰਦਾ ਸੀ ਕਿ ਤੂੰ ਸਾਰੀ ਜਿਹੜੀ ਵੀ ਜ਼ਮੀਨ ਆ ਜਿਹੜੇ ਤੇਰੇ ਨਾਮ ਤੇ ਆ ਉਹ ਤੂੰ ਮੇਰੇ ਨਾਮ ਤੇ ਕਰ ਦੇ। ਪਰ ਦੂਜੇ ਪਾਸੇ ਜਿਹੜਾ ਪਿਓ ਉਹ ਆਪਣੇ ਪੁੱਤ ਦੀ ਗੱਲ ਨਹੀਂ ਮੰਨਦਾ, ਤਾਂ ਇਸ ਗੱਲ ਨੂੰ ਜਿਹੜਾ ਸੁਖਪ੍ਰੀਤ ਆ ਇਸ ਗੱਲ ਦਾ ਗੁੱਸਾ ਮੰਨਦਾ ਤੇ ਗੁੱਸੇ ਦੇ ਵਿੱਚ ਆ ਕੇ ਉਹ ਆਪਣੇ ਪਿਓ ਦੇ ਹੱਥ ਪੈਰ ਬੰਨ੍ਹ ਕੇ ਗੱਡੀ ਦੇ ਵਿੱਚ ਲਿਜਾ ਕੇ ਉਸ ਨੂੰ ਇੱਕ ਨਹਿਰ ਦੇ ਵਿੱਚ ਸੁੱਟ ਦਿੰਦਾ ਏ। ਤੇ ਜਦੋਂ ਉਹ ਆਪਣੇ ਪਿਓ ਨੂੰ ਨਹਿਰ ਦੇ ਵਿੱਚ ਸੁੱਟ ਕੇ ਘਰ ਵਾਪਸ ਆਉਂਦਾ ਏ ਤਾਂ ਹੋ ਸਕਦਾ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੋਵੇ, ਜਾਂ ਹੋ ਸਕਦਾ ਸੁਖਪ੍ਰੀਤ ਨੂੰ ਏਦਾਂ ਲੱਗਿਆ ਹੋਵੇ ਕਿ ਮੈਂ ਜੋ ਵੀ ਗਲਤੀ ਕੀਤੀ ਹੈ ਬਹੁਤ ਵੱਡੀ ਕੀਤੀ ਹੈ ਤੇ ਹੋ ਸਕਦਾ ਜੇਕਰ ਪੁਲਿਸ ਨੂੰ ਇਸ ਗੱਲ ਬਾਰੇ ਜਾਣਕਾਰੀ ਮਿਲੀ ਤਾਂ ਮੈਨੂੰ ਪੁਲਿਸ ਜਿਹੜੀ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਅੰਦਰ ਸੁੱਟ ਦੇਵੇਗੀ। ਤਾਂ ਇਸ ਗੱਲ ਤੋਂ ਬਚਾਅ ਕਰਨ ਦੇ ਲਈ ਸੁਖਪ੍ਰੀਤ ਖੁਦ ਹੀ ਥਾਣੇ ਵਿੱਚ ਪਹੁੰਚਿਆ, ਪੁਲਿਸ ਸਟੇਸ਼ਨ ਗਿਆ, ਤਾਂ ਉੱਥੇ ਜਾ ਕੇ ਉਸਨੇ ਇਹ ਕਿਹਾ ਕਿ ਜਿਹੜਾ ਮੇਰਾ ਪਿਤਾ ਉਹ ਅਕਸਰ ਘਰੋਂ ਲਾਪਤਾ ਹੋ ਗਿਆ ਹੈ, ਤਾਂ ਉਸ ਦਾ ਮੈਨੂੰ ਹਾਲੇ ਤੱਕ ਕਿਤੇ ਵੀ ਕੋਈ ਵੀ ਅਤਾ ਪਤਾ ਨਹੀਂ ਮਿਲਿਆ। ਮੈਂ ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਦੂਜੇ ਪਾਸੇ ਜਿਹੜੇ ਪੁਲਿਸ ਵਾਲੇ ਆ ਉਹ ਸਾਰੀ ਸਾਰੀ ਜਿਹੜੀ ਆ FIR ਦਰਜ ਕਰ ਲੈਂਦੇ ਆ ਤੇ ਸੁਖਪ੍ਰੀਤ ਦੇ ਪਿਤਾ ਦੀ ਜਿਹੜੀ ਆ ਦੇਖਭਾਲ ਕਰਨੀ, ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਤਾਂ ਬਾਅਦ ਵਿੱਚ ਪੁਲਿਸ ਵਾਲਿਆਂ ਦੇ ਇਹ ਮੀਡੀਆ ਦੇ ਸਾਹਮਣੇ ਇਹ ਬਿਆਨ ਆਇਆ ਕਿ ਜਿਹੜਾ ਸੁਖਪ੍ਰੀਤ ਆ ਤੇ ਉਸ ਦੀ ਇੱਕ ਭੈਣ ਆ, ਉਹ ਇੱਕ ਦਿਨ ਥਾਣੇ ਦੇ ਵਿੱਚ ਆਈ ਤਾਂ ਉਸਨੇ ਕਿਹਾ ਕਿ ਮੇਰਾ ਜਿਹੜਾ ਭਰਾ ਮੇਰੇ ਪਿਤਾ ਦੇ ਨਾਲ ਅਕਸਰ ਲੜਦਾ ਰਹਿੰਦਾ ਸੀ, ਕਿਉਂਕਿ ਮੇਰਾ ਭਰਾ ਜਿਹੜਾ ਉਹ ਮੇਰੇ ਪਿਤਾ ਨੂੰ ਕਹਿੰਦਾ ਸੀ ਕਿ ਜਿਹੜੀ ਸਾਰੀ ਜ਼ਮੀਨ ਤੇਰੇ ਨਾਂ ਤੇ ਆ ਉਹ ਤੂੰ ਮੇਰੇ ਨਾਂ ਤੇ ਕਰ ਦੇ, ਤੇ ਇਸ ਗੱਲ ਨੂੰ ਲੈ ਕੇ ਹੀ ਅਕਸਰ ਹੀ ਮੇਰੇ ਪਿਓ ਦੇ ਨਾਲ ਲੜਾਈ ਝਗੜਾ ਕਰਦਾ ਸੀ ਤੇ ਹੋ ਸਕਦਾ ਕਿ ਮੇਰੇ ਭਰਾ ਨੇ ਹੀ ਮੇਰੇ ਜਿਹੜੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੋਵੇਗਾ। ਤਾਂ ਬਾਅਦ ਵਿੱਚ ਜਦੋਂ ਪੁਲਿਸ ਨੂੰ ਇਸ ਖਬਰ ਬਾਰੇ ਪਤਾ ਲੱਗਦਾ ਏ ਤਾਂ ਪੁਲਿਸ ਜਿਹੜੀ ਆ ਉਹ ਵਿਅਕਤੀ ਦੀ ਲਾਸ਼ ਫਿਰ ਥੋੜੇ ਕੁ ਦਿਨਾਂ ਬਾਅਦ ਜਦੋਂ ਪੁਲਿਸ ਉਸ ਵਿਅਕਤੀ ਦੀ, ਸੁਖਪ੍ਰੀਤ ਦੇ ਪਿਤਾ ਦੀ ਜਦੋਂ ਭਾਲ ਕਰਨੀ ਸ਼ੁਰੂ ਕਰ ਦਿੰਦੀ ਆ ਤਾਂ ਉਸ ਵਿਅਕਤੀ ਦੀ ਲਾਸ਼ ਜਿਹੜੀ ਆ ਪਟਿਆਲਾ ਦਾ ਇੱਕ ਡੈਮ ਆ ਉੱਥੋਂ ਮਿਲਦੀ ਆ ਤੇ ਬਾਅਦ ਵਿੱਚ ਉਸ ਲਾਸ਼ ਨੂੰ ਜਿਹੜੀ ਪੁਲਿਸ ਬਰਾਮਦ ਕਰ ਲੈਂਦੀ ਆ ਤੇ ਬਾਅਦ ਵਿੱਚ ਉਹ ਪੁਲਿਸ ਜਿਹੜੀ ਆ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਤਾਂ ਹੁਣ ਪੋਸਟਮਾਰਟਮ ਦੇ ਮੁਤਾਬਿਕ ਪਤਾ ਲੱਗੇਗਾ ਕਿ ਸੁਖਪ੍ਰੀਤ ਨੇ ਆਪਣੇ ਪਿਓ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਨਹਿਰ ਦੇ ਵਿੱਚ ਸੁੱਟਿਆ ਜਾਂ ਕੋਈ ਹੋਰ ਵੱਡੀ ਗੱਲ ਆ। ਇਹ ਹੁਣ ਪੂਰੀ ਜਾਣਕਾਰੀ ਉਦੋਂ ਨਿਕਲ ਕੇ ਸਾਹਮਣੇ ਆਊਗੀ ਜਦੋਂ ਪੋਸਟਮਾਰਟਮ ਦੀ ਰਿਪੋਰਟ ਪੁਲਿਸ ਵਾਲਿਆਂ ਨੂੰ ਮਿਲੇਗੀ। ਤਾਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਇਹ ਬਿਆਨ ਦਿੱਤੇ ਆ ਕਿ ਜਦੋਂ ਸਾਨੂੰ ਪਤਾ ਲੱਗੇਗਾ ਵੀ ਇਹਦੇ ਵਿੱਚ ਜਿੰਨੀ ਵੀ ਵੱਡੀ ਗਲਤੀ ਕੀਤੀ ਹੈ ਸੁਖਪ੍ਰੀਤ ਨੇ ਕੀਤੀ ਹੈ, ਤਾਂ ਅਸੀਂ ਸੁਖਪ੍ਰੀਤ ਨੂੰ ਹੁਣ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤਾਂ ਹੁਣ ਜਦੋਂ ਪੋਸਟਮਾਰਟਮ ਨਿਕਲ ਕੇ ਪੋਸਟਮਾਰਟਮ ਦੀ ਜਦੋਂ ਰਿਪੋਰਟ ਸਾਡੇ ਕੋਲ ਆਵੇਗੀ ਤਾਂ ਹੋ ਸਕਦਾ ਜੋ ਵੀ ਅਗਲੀ ਬਣਦੀ ਕਾਰਵਾਈ ਆ ਅਸੀਂ ਆਪਦੇ ਹਿਸਾਬ ਨਾਲ ਸ਼ੁਰੂ ਕਰਾਂਗੇ। ਤਾਂ ਸ਼ਾਇਦ ਸੁਖਪ੍ਰੀਤ ਨੂੰ ਅਸੀਂ ਸੁਖਪ੍ਰੀਤ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰ ਸਕਦੇ ਹਾਂ। ਤੇ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ ਕਿ ਸੱਚਮੁੱਚ ਅੱਜ ਕੱਲ੍ਹ ਦਾ ਜਿਹੜਾ ਵੀ ਕਲਯੁਗੀ ਪਹਿਰਾ ਚੱਲ ਰਿਹਾ ਏ, ਕੋਈ ਵੀ ਕਿਸੇ ਤੇ ਯਕੀਨ ਨਹੀਂ ਕਰ ਸਕਦਾ। ਅੱਜ ਕੱਲ੍ਹ ਜਿਹੜੇ ਪੁੱਤ ਕੁਪੁੱਤ ਹੋ ਗਏ ਆ ਤੇ ਆਪਣੇ ਜਿਹੜੇ ਬੱਚੇ ਆ ਉਹ ਆਪਣੇ ਮਾਤਾ ਪਿਤਾ ਨੂੰ ਮੌਤ ਦੇ ਘਾਟ ਉਤਾਰਨ ਦੇ ਜਿਹੜੇ ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਕਿ ਜਿਹੜੇ ਕੁਝ ਕੁ ਲੋਕ ਇਦਾਂ ਕਹਿੰਦੇ ਆ ਕਿ ਜਿਹੜੇ ਪੁੱਤ ਕੁਪੁੱਤ ਹੋ ਜਾਂਦੇ ਆ, ਤਾਂ ਇਹ ਹੁਣ ਗੱਲ ਆ ਜਿਹੜੀ ਸੁਖਪ੍ਰੀਤ ਨੇ ਜਿਸ ਘਟਨਾ ਨੂੰ ਅੰਜਾਮ ਦਿੱਤਾ ਹੈ ਬਿਲਕੁਲ ਉਸ ਘਟਨਾ ਦੇ ਉੱਪਰ ਢੁਕਦੀ ਆ ਕਿ ਵਾਕਈ ਜਿਹੜੇ ਪੁੱਤ ਕੁਪੁੱਤ ਹੋ ਜਾਂਦੇ ਆ, ਕਿਉਂਕਿ ਜਿਹੜੀ ਲਾਲਚ ਆ ਇੰਨੀ ਹਰ ਇੱਕ ਵਿਅਕਤੀ ਨੂੰ ਇੰਨਾ ਲਾਲਚ ਨਹੀਂ ਕਰਨਾ ਚਾਹੀਦਾ, ਕਿਉਂਕਿ ਲਾਲਚ ਬੁਰੀ ਬਲਾ ਹੁੰਦੀ ਆ। ਜੇਕਰ ਸੁਖਪ੍ਰੀਤ ਨੂੰ ਥੋੜੀ ਬਹੁਤੀ ਸੋਚ ਸਮਝ, ਜੇਕਰ ਉਹਦੀ ਜ਼ਮੀਰ ਉਸ ਨੂੰ ਕੋਈ ਵੀ ਕੰਮ ਗਲਤ ਕਰਨ ਤੋਂ ਰੋਕਦੀ ਤਾਂ ਹੋ ਸਕਦਾ ਉਸ ਨੂੰ ਸੋਚ ਸਮਝ ਉਹ ਜਿਹੜਾ ਬੁੱਧੀਜੀਵੀ ਹੋ ਸਕਦਾ ਸੀ, ਪਰ ਉਸ ਨੂੰ ਕਿਸੇ ਵੀ ਗੱਲ ਦੀ ਇੰਨੀ ਸੋਚ ਸਮਝ ਤੇ ਉਸ ਦੀ ਜਿਹੜੀ ਜ਼ਮੀਰ ਆ ਉਸ ਨੂੰ ਜਿਹੜਾ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਜੇ ਇੱਕ ਵਾਰੀ ਵੀ ਨਹੀਂ ਜਿਹੜੀ ਜ਼ਮੀਰ ਨੇ ਉਹਨੂੰ ਇੱਕ ਵਾਰੀ ਵੀ ਰੋਕਿਆ ਵੀ ਤੂੰ ਜੋ ਕੁਝ ਵੀ ਕਰ ਰਿਹਾ ਏ ਵੀ ਇਹ ਸਹੀ ਨਹੀਂ ਆ, ਪਰ ਦੂਜੇ ਪਾਸੇ ਸੁਖਪ੍ਰੀਤ ਨੂੰ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਉਸ ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ ਸੀ ਕਿ ਮੇਰਾ ਪਿਓ ਜਿਸ ਨੇ ਮੈਨੂੰ ਛੋਟੇ ਹੁੰਦੇ ਪਾਲ ਪੋਸ ਕੇ ਏਡਾ ਵੱਡਾ ਕੀਤਾ ਏ, ਕਿੱਦਾਂ ਉਹਨਾਂ ਨੇ ਜਿਹੜੇ ਆਗੇ ਮੇਰੇ ਪੜ੍ਹਨ ਲਿਖਣ ਤੇ ਉਹਨਾਂ ਨੇ ਕਿੰਨਾ ਜ਼ਿਆਦਾ ਮਿਹਨਤ ਕੀਤੀ ਹੋਣੀ ਆ, ਕਿੱਦਾਂ ਉਹਨਾਂ ਨੇ ਮੈਨੂੰ ਔਖੇ ਸੌਖੇ ਹੋ ਕੇ ਇੰਨਾ ਵੱਡਾ ਕੀਤਾ ਏ, ਪੜ੍ਹਾਈ ਲਿਖਾਈ ਤੇ ਪੈਸੇ ਜਿਹੜੇ ਲਗਾਏ ਆ, ਪਰ ਮੈਂ ਉਹਨਾਂ ਦੇ ਜਿੰਨੇ ਵੀ ਮੇਰੇ ਤੇ ਉਹਨਾਂ ਨੇ ਪੈਸੇ ਲਾਏ ਆ ਉਹਨਾਂ ਦਾ ਜਿਹੜਾ ਕਰਜ਼ਾ ਚੁਕਾਉਣ ਦੇ ਲਈ ਤੇ ਮੈਂ ਹੀ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਰਿਹਾ ਏ। ਉਹ ਵੀ ਇੱਕ ਜਿਹੜੀ ਜ਼ਮੀਨ ਨੂੰ ਲੈ ਕੇ ਜਿਹੜਾ ਆਪਣੇ ਪਿਓ ਦੇ ਨਾਲ ਅਕਸਰ ਲੜਾਈ ਝਗੜਾ ਕਰਦਾ ਸੀ, ਕੁੱਟਮਾਰ ਕਰਦਾ ਸੀ। ਤੇ ਪਰ ਦੂਜੇ ਪਾਸੇ ਸੁਖਪ੍ਰੀਤ ਨੇ ਇਹ ਸੋਚਣਾ ਚਾਹੀਦਾ ਸੀ ਕਿ ਜਿਹੜੀ ਵੀ ਜ਼ਮੀਨ ਮੇਰੇ ਪਿਓ ਦੇ ਨਾਂ ਤੇ ਆਉਂਦੀ ਆ, ਜੇਕਰ ਭਲਕੇ ਉਹਨੂੰ ਕੁਝ ਹੋ ਵੀ ਜਾਂਦਾ ਤਾਂ ਹੋ ਸਕਦਾ ਵੀ ਮੇਰੇ ਪਿਓ ਦੀ ਜੋ ਵੀ ਜ਼ਮੀਨ ਆ ਮੇਰੇ ਤੇ ਹੀ, ਮੇਰੇ ਨਾਮ ਤੇ ਲਿਖੀ ਹੋਵੇਗੀ, ਮੇਰੇ ਤੇ ਵੀ ਆਵੇਗੀ। ਤੇ ਸੁਖਪ੍ਰੀਤ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਮੈਂ ਕਿਉਂ ਆਪਣੇ ਪਿਓ ਦੇ ਨਾਲ ਜ਼ਮੀਨ ਨੂੰ ਲੈ ਕੇ ਲੜਾਈ ਝਗੜਾ ਕਰਦਾ, ਮੇਰੇ ਖੁਦ ਦੇ ਹੱਥ ਪੈਰ ਹੈਗੇ ਆ ਵੀ ਆਪਣੀ ਮੈਂ ਦਸਾਂ ਨੌਹਾਂ ਦੀ ਜਿਹੜੀ ਕਿਰਤ ਕਮਾਈ ਕਰਕੇ ਮੈਂ ਆਪਣੇ ਆਪ ਜ਼ਮੀਨ ਜਿਹੜੀ ਹੋਰ ਵੀ ਲੈ ਸਕਦਾ ਤੇ ਨਾਲ ਹੀ ਆਪਣੇ ਪਿਤਾ ਦੇ ਜਿਹੜੇ ਹੱਥ ਜਿਹੜਾ ਵਟਾ ਸਕਦਾ ਹਰ ਇੱਕ ਕੰਮ ਦੇ ਵਿੱਚ, ਜੋ ਵੀ ਉਹਨਾਂ ਦਾ ਖੇਤੀਬਾੜੀ ਦਾ ਕੰਮ ਹੋਵੇਗਾ ਤੇ ਮੈਂ ਉਹਦੇ ਵਿੱਚ ਹੱਥ ਵਟਾਉਣ ਦੀ ਮਦਦ ਕਰਾਂ। ਕਿਉਂਕਿ ਉਸ ਨੂੰ ਇਹ ਵੀ ਸੋਚਣਾ ਚਾਹੀਦਾ ਸੀ ਕਿ ਮੇਰੇ ਜਿਹੜਾ ਪਿਤਾ ਉਸ ਦੀ ਹੁਣ ਜਿਹੜੀ ਉਮਰ ਬਹੁਤ ਜ਼ਿਆਦਾ ਹੋ ਗਈ ਆ, ਉਸ ਨੂੰ ਜਿਹੜਾ ਕਿ ਮੇਰੇ ਉੱਪਰ ਹਰ ਇੱਕ ਕੰਮ ਛੱਡ ਦੇਣਾ ਚਾਹੀਦਾ ਹੈ ਤੇ ਮੈਨੂੰ ਆਪਣੇ ਪਿਓ ਨੂੰ ਸੁੱਖ ਦਾ ਸਾਹ ਦੇਣਾ ਚਾਹੀਦਾ। ਬਸ ਇਹ ਸੋਚਣ ਦੀ ਬਜਾਏ ਸੁਖਪ੍ਰੀਤ ਨੇ ਆਪਣੀ ਜ਼ਮੀਨ ਨੂੰ ਲੈਣ ਦੇ, ਜ਼ਮੀਨ ਆਪਣੇ ਨਾਂ ਦੇ ਉੱਪਰ ਕਰਾਉਣ ਦੇ ਲਈ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਬਹੁਤ ਸੱਚੀ ਗੱਲ, ਇਹ ਇੰਨੀ ਹੈਰਾਨ ਕਰਨ ਵਾਲੀ ਖਬਰ ਆ ਤੇ ਅਸਲੋਂ ਹੀ ਸਾਡੀਆਂ ਇੰਨੀਆਂ ਜ਼ਮੀਰਾਂ ਜਿਹੜੀਆਂ ਮਰ ਗਈਆਂ ਕਿ ਆਪਾਂ ਇਹ ਨਹੀਂ ਦੇਖਦੇ ਕਿ ਕਿਉਂ ਸਾਡਾ ਪਿਓ ਲੱਗਦਾ, ਕੌਣ ਮਾਂ ਲੱਗਦਾ, ਤੇ ਹਰ ਇੱਕ ਨੂੰ ਅਸੀਂ ਮੌਤ ਦੇ ਘਾਟ ਉਤਾਰਨ ਦੀ ਇਕੱਲੀ ਕੋਸ਼ਿਸ਼ ਕਰਦੇ ਆ। ਤੇ ਬਹੁਤ ਹੀ ਮੰਦਭਾਗੀ ਖਬਰ ਆ। ਅੱਜ ਕੱਲ੍ਹ ਇਦਾਂ ਦੀਆਂ ਹੀ ਆਮ ਹੀ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ, ਕਿਤੇ ਪਿਓ ਨੇ ਪੁੱਤ ਨੂੰ ਮਾਰਤਾ, ਪੁੱਤ ਨੇ ਪਿਓ ਨੂੰ ਮਾਰਤਾ, ਮਾਂ ਨੇ ਪੁੱਤ ਨੂੰ ਮਾਰਤਾ, ਪੁੱਤ ਨੇ ਮਾਂ ਨੂੰ ਮਾਰਤਾ। ਇਦਾਂ ਦੀਆਂ ਹੀ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।